ਪੰਜਾਬ ਵਿੱਚ ਸਭ ਤੋਂ ਵੱਧ ਤਬਾਹੀ ਮਚਾਉਣ ਵਾਲੇ ਹੜ੍ਹ ਜਿਹੜੇ ਨੇ, ਉਹ ਅਗਸਤ ਦੇ ਆਖਰੀ ਹਫ਼ਤੇ ਤੇ ਸਤੰਬਰ ਦੇ ਪਹਿਲੇ 2 ਹਫ਼ਤੇ ਚੱਲਦੇ ਰਹੇ। ਇਹਨਾਂ ਹੜ੍ਹਾਂ ਦੇ ਕਾਰਨ 50 ਤੋਂ ਵੱਧ ਬੰਦਿਆਂ ਨੇ ਆਪਣੀ ਜਾਨ ਗਵਾ ਲਈ, 4 ਲੱਖ ਕਿੱਲੇ ਦੇ ਨੇੜੇ ਫਸਲ ਬਰਬਾਦ ਹੋ ਗਈ, ਕਿਸੇ ਦੇ ਵਿੱਚ ਝੋਨਾ, ਗੰਨਾ ਤੇ ਹੋਰ ਫਸਲਾਂ ਲਾਈਆਂ ਹੋਈਆਂ ਸੀਗੀਆਂ। ਇਹਨਾਂ ਹੜ੍ਹਾਂ ਦਾ 20 ਲੱਖ ਲੋਕਾਂ ਦੇ ਉੱਪਰ ਪ੍ਰਭਾਵ ਪਿਆ ਅਤੇ 4 ਲੱਖ ਦੇ ਨੇੜੇ ਲੋਕਾਂ ਨੂੰ ਇੱਕ ਵਾਰੀ ਆਪਣੀ ਜਿੱਥੇ ਰਹਿ ਰਹੇ ਸੀ ਉੱਥੋਂ ਡਿਸਪਲੇਸ ਹੋ ਕੇ ਕਿਸੇ ਸੇਫ ਜਗ੍ਹਾ ਦੇ ਉੱਪਰ ਜਾਣਾ ਪਿਆ। ਪਰ ਪਿਛਲੇ 6 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਤਿੰਨ ਵਾਰੀ ਹੜ੍ਹ ਆ ਗਏ, ਪਹਿਲਾਂ 2019, 2023 ਤੇ ਹੁਣ 2025 ਦੇ ਹੜ੍ਹਾਂ ਦਾ ਤਾਂ ਨੁਕਸਾਨ ਇੰਨਾ ਜ਼ਿਆਦਾ ਵੱਡਾ ਹੈ ਕਿ ਜਿਸ ਦਾ ਅਨੁਮਾਨ ਲਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ। ਇਹਨਾਂ ਹੜ੍ਹਾਂ ਦੇ ਕਾਰਨ ਪੰਜਾਬ ਨੂੰ 6000 ਕਰੋੜ ਤੋਂ ਲੈ ਕੇ 7000 ਕਰੋੜ ਰੁਪਏ ਤੱਕ ਦਾ ਨੁਕਸਾਨ ਝੱਲਣਾ ਪਿਆ। ਸਰਕਾਰਾਂ ਨੇ ਆਪਾਂ ਨੂੰ ਆਪਣੀ ਬਾਂਹ ਫੜੀ ਜਾਂ ਨਹੀਂ ਫੜੀ? ਅੱਜ ਦੀ ਵੀਡੀਓ ਆਪਾਂ ਇਸ ਟੌਪਿਕ ਤੇ ਨਹੀਂ ਬਣਾ ਰਹੇ। ਅੱਜ ਦੀ ਵੀਡੀਓ ਆਪਾਂ ਇਸ ਟੌਪਿਕ ਤੇ ਬਣਾਉਣ ਬਾਰੇ ਸੋਚਿਆ ਹੈ। ਕੀ ਰੀਜ਼ਨ ਹੈ ਕਿ ਪੰਜਾਬ ਦੇ ਵਿੱਚ ਪਿਛਲੇ 6 ਸਾਲਾਂ 'ਚ ਹੀ ਤਿੰਨ ਵਾਰੀ ਹੜ੍ਹ ਆ ਗਏ, ਜਿਸ ਦੇ ਵਿੱਚੋਂ ਦੋ ਕੀ ਵੱਡੇ ਹੜ੍ਹ ਮੰਨੇ ਗਏ। ਸਾਂਝੇ ਪੰਜਾਬ ਦੇ ਵਿੱਚ ਪੰਜ ਦਰਿਆ ਵਗਦੇ ਸੀਗੇ: ਸਤਲੁਜ, ਬਿਆਸ, ਰਾਵੀ, ਜੇਲਮ ਤੇ ਚਨਾਬ। ਪੰਜਾਬ ਨਦੀਆਂ ਤੇ ਦਰਿਆਵਾਂ ਦੇ ਡੈਂਸ ਨੈਟਵਰਕ ਤੋਂ ਬਣਿਆ ਹੋਇਆ ਹੈ। ਸਤਲੁਜ, ਬਿਆਸ ਅਤੇ ਰਾਵੀ ਇਹ ਮੌਜੂਦਾ ਪੰਜਾਬ ਦੀਆਂ ਤਿੰਨ ਨਦੀਆਂ ਨੇ। ਇਹਨਾਂ ਤਿੰਨੇ ਨਦੀਆਂ ਦੇ ਕਾਰਨ ਮਾਝਾ, ਮਾਲਵਾ ਤੇ ਦੁਆਬੇ ਦੇ ਜਿਹੜੇ ਖੇਤ ਨੇ ਹਰੇ ਭਰੇ ਨੇ। ਇਹਨਾਂ ਨਦੀਆਂ ਨੇ ਹੀ ਪੰਜਾਬ ਦੀ ਜ਼ਮੀਨ ਨੂੰ ਫਰਟਾਈਲ ਬਣਾਇਆ ਅਤੇ ਪੰਜਾਬ ਦੀਆਂ ਤਿੰਨ ਨਦੀਆਂ ਦੇ ਵਿੱਚੋਂ ਸਭ ਤੋਂ ਵੱਡੀ ਨਦੀ ਸਤਲੁਜ ਆ, ਜਿਹੜੀ ਕਿ ਤਿੱਬਤ ਤੋਂ ਸ਼ੁਰੂ ਹੁੰਦੀ ਹੈ, ਰਾਖਸ਼ ਤਾਲ ਤੋਂ, ਤੇ ਇੰਡੀਆ ਦੇ ਵਿੱਚ ਹਿਮਾਚਲ ਦੇ ਵਿੱਚ ਦੀ ਆ ਕੇ ਰੋਪੜ ਦੇ ਵਿੱਚ ਪੰਜਾਬ ਦੇ ਵਿੱਚ ਆਉਂਦੀ ਹੈ। ਉਸ ਤੋਂ ਬਾਅਦ ਇਹ ਲੁਧਿਆਣਾ, ਫਿਰੋਜ਼ਪੁਰ, ਫਾਜ਼ਿਲਕਾ, ਹੁਸ਼ਿਆਰਪੁਰ ਇਹਨਾਂ ਏਰੀਆ ਨੂੰ ਪਾਣੀ ਦਿੰਦਾ ਹੋਇਆ ਹਰੀਕੇ ਪੱਤਣ ਜਾ ਕੇ ਬਿਆਸ ਦੇ ਨਾਲ ਮਿਲ ਜਾਂਦਾ। ਜਿਹੜਾ ਸਤਲੁਜ ਦਰਿਆ ਦੇ ਵਿਚਲਾ ਪਾਣੀ ਆ, ਉਹ ਸਨੋ ਮੈਲਟ ਹੋਣ ਦੇ ਅਤੇ ਰੇਨਫਾਲ ਦੇ ਉੱਪਰ ਡਿਪੈਂਡ ਕਰਦਾ, ਤਾਂ ਕਰਕੇ ਇਸ ਨਦੀ ਦੇ ਵਹਾਅ ਨੂੰ ਪਹਿਲਾਂ ਪ੍ਰੈਡਿਕਟ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਅਤੇ ਸਤਲੁਜ ਦੇ ਉੱਪਰ ਹੀ ਭਾਰਤ ਦਾ ਸਭ ਤੋਂ ਹਾਈ ਗ੍ਰੈਵਿਟੀ ਡੈਮ ਬਣਿਆ ਹੋਇਆ, ਜਿਹਨੂੰ ਆਪਾਂ ਭਾਖੜਾ ਡੈਮ ਕਹਿੰਦੇ ਆ। ਇਹੀ ਡੈਮ ਗੋਬਿੰਦ ਸਾਗਰ ਰਿਜ਼ਰਵਾਇਰ ਬਣਾਉਂਦਾ, ਜਿਸ ਦੇ ਵਿੱਚ ਕਿ ਪਹਾੜਾਂ ਤੋਂ ਆ ਕੇ ਸਾਰਾ ਪਾਣੀ ਇਕੱਠਾ ਹੁੰਦਾ ਤੇ ਉਸ ਤੋਂ ਬਾਅਦ ਡੈਮਾਂ ਦੇ ਥਰੂ ਇਲੈਕਟ੍ਰੀਸਿਟੀ ਪੈਦਾ ਕਰਕੇ ਜਿੱਥੋਂ ਇਹ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਖੇਤਾਂ ਤੱਕ ਪਾਣੀ ਪਹੁੰਚਾਉਂਦਾ। ਇਸ ਰਿਜ਼ਰਵਾਇਰ ਦੀ ਜਿਹੜੀ ਕਪੈਸਿਟੀ ਹੈ 1680 ਫੀਟ ਹੈ, ਮਤਲਬ ਇਹਦੇ ਵਿੱਚ 1680 ਫੀਟ ਪਾਣੀ ਆਪਾਂ ਸਟੋਰ ਕਰ ਸਕਦੇ ਹਾਂ, ਜਿਹੜਾ ਕਿ ਸੇਫ ਲਿਮਟ ਆ। ਪਰ ਇਸ ਵਾਰ 26 ਅਗਸਤ ਨੂੰ ਇਸ ਦੇ ਵਿੱਚ 1670 ਲੀਟਰ ਪਾਣੀ ਪਹਿਲਾਂ ਹੀ ਸੀਗਾ, ਜਿਹੜਾ ਕਿ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਸੀਗਾ। ਬਿਆਸ ਦਰਿਆ ਬਿਆਸ ਕੁੰਡ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਵਿੱਚ ਮੁਕੇਰੀਆਂ ਦੇ ਵਿੱਚ ਦੀ ਐਂਟਰ ਹੋ ਕੇ ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਜਲੰਧਰ ਹੁੰਦੇ ਹੋਏ ਇਹ ਵੀ ਤਰਨ ਤਾਰਨ ਜਾ ਕੇ ਸਤਲੁਜ ਦੇ ਨਾਲ ਮਿਲ ਜਾਂਦੀ ਹੈ। ਜਿਹੜੀ ਇਸ ਨਦੀ ਦੀ ਵਾਟਰ ਹੋਲਡਿੰਗ ਕਪੈਸਿਟੀ 8 ਲੱਖ ਕਿਊਸਿਕ ਲੀਟਰ ਹੈ ਅਤੇ ਬਿਆਸ ਨਦੀ ਦੇ ਉੱਪਰ ਪੌਂਗ ਡੈਮ ਬਣਿਆ ਹੋਇਆ। ਇਸ ਡੈਮ ਦਾ ਮੇਨ ਕੰਮ ਐਨਰਜੀ ਜਨਰੇਟ ਕਰਨਾ ਅਤੇ ਇਰੀਗੇਸ਼ਨ ਲਈ ਇਸ ਨੂੰ ਸਭ ਤੋਂ ਵੱਧ ਵਰਤਿਆ ਜਾਂਦਾ। ਇਸ ਡੈਮ ਦੇ ਉੱਪਰ ਮਹਾਰਾਜਾ ਪ੍ਰਤਾਪ ਰਿਜ਼ਰਵਾਇਰ ਬਣਿਆ ਹੋਇਆ, ਜਿਸ ਦੀ ਕੀ ਕਪੈਸਿਟੀ 1410 ਫੀਟ ਹੈ ਤੇ ਇਸ ਵਾਰ 26 ਅਗਸਤ ਨੂੰ ਹੀ ਰਿਜ਼ਰਵਾਇਰ ਦੇ ਵਿੱਚ 1390 ਫੀਟ ਪਾਣੀ ਸੀਗਾ, ਜਿਹੜਾ ਕਿ ਬਿਲਕੁਲ ਡੇਂਜਰ ਲੈਵਲ ਦੇ ਬਿਲਕੁਲ ਨੇੜੇ ਸੀਗਾ। ਇਸ ਤੋਂ ਬਾਅਦ ਆਪਾਂ ਤੀਸਰੀ ਨਦੀ ਰਾਵੀ ਦੀ ਗੱਲ ਕਰਦੇ ਹਾਂ। ਰਾਵੀ ਨਦੀ ਰੋਹਤਾਂਗ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਵਿੱਚ ਪਠਾਨਕੋਟ ਤੋਂ ਗੁਰਦਾਸਪੁਰ ਹੁੰਦੀ ਹੋਈ ਇਹ ਅੱਗੇ ਜਾ ਕੇ ਚਨਾਬ ਨਾਲ ਮਿਲ ਜਾਂਦੀ ਆ। ਇਹ ਜਿਹੜੀ ਰਾਵੀ ਦੀ ਆਪਣੀ ਵਾਟਰ ਹੋਲਡਿੰਗ ਕਪੈਸਿਟੀ ਆ, ਉਹ 2 ਲੱਖ ਕਿਊਸਿਕ ਮੀਟਰ ਹੈ ਤੇ ਰਾਵੀ ਦੇ ਉੱਪਰ ਜਿਹੜਾ ਡੈਮ ਬਣਿਆ ਹੋਇਆ, ਉਹਦਾ ਨਾਮ ਰਣਜੀਤ ਸਾਗਰ ਡੈਮ ਹੈ, ਜਿਹਦੀ ਕਿ ਕਪੈਸਿਟੀ 1730 ਫੁੱਟ ਹੈ ਤੇ 26 ਤਰੀਕ ਨੂੰ ਇਹਦਾ ਵੀ ਲੈਵਲ 1729 ਫੀਟ ਸੀਗਾ, ਜਿਹੜਾ ਬਿਲਕੁਲ ਡੇਂਜਰ ਲੈਵਲ ਦੇ ਉੱਪਰ ਹੀ ਸੀਗਾ। ਇਹ ਨਦੀਆਂ ਜਦੋਂ ਪਹਾੜਾਂ ਤੋਂ ਵਹਿ ਕੇ ਨੀਚੇ ਪਲੇਨਸ ਵੱਲ ਆਉਂਦੀਆਂ ਨੇ ਤੇ ਇਹ ਆਪਣੇ ਨਾਲ ਬਹੁਤ ਸਾਰੇ ਖਣਿਜ ਪਦਾਰਥ, ਰੇਤ, ਪੱਥਰ ਤਾਂ ਬਹੁਤ ਕੁਝ ਲੈ ਕੇ ਆਉਂਦੀਆਂ ਨੇ, ਜਿਹੜੀਆਂ ਕਿ ਅੱਗੇ ਆ ਕੇ ਜਿਹੜੇ ਪਲੇਨ ਇਲਾਕੇ ਨੇ, ਉੱਥੇ ਆ ਕੇ ਉਹ ਥੱਲੇ ਜਿਹੜੇ ਵੀ ਖਣਿਜ ਪਦਾਰਥ, ਪੱਥਰ ਹੁੰਦੇ ਨੇ, ਉਹ ਰੁਕਦੇ ਜਾਂਦੇ ਨੇ ਤੇ ਉੱਪਰ ਉੱਪਰੋਂ ਪਾਣੀ ਅੱਗੇ ਅੱਗੇ ਵਹਿੰਦਾ ਜਾਂਦਾ, ਜਿਹਦੇ ਕਰਕੇ ਜਿਹੜੀਆਂ ਨਦੀਆਂ ਨੇ ਇਹਦੇ ਵਿੱਚ ਸੈਡੀਮੈਂਟੇਸ਼ਨ ਹੋ ਜਾਂਦੀ ਆ। ਮਤਲਬ ਕਿ ਪਾਣੀ ਲੰਘਣ ਦੇ ਰਸਤੇ ਦੇ ਵਿੱਚ ਪੱਥਰ, ਰੋੜੇ, ਲੱਕੜਾਂ, ਮਿੱਟੀ ਪਹਾੜੀ ਜਦੋਂ ਇਹ ਥੱਲੇ ਰੁਕਣ ਲੱਗ ਜਾਂਦੇ ਨੇ ਤਾਂ ਜਿਹੜੀ ਨਦੀ ਦੀ ਵਾਟਰ ਹੋਲਡਿੰਗ ਕਪੈਸਿਟੀ ਹੁੰਦੀ ਆ, ਉਹ ਆਟੋਮੈਟਿਕਲੀ ਘਟ ਜਾਂਦੀ ਆ। ਉਹਦੇ ਲਈ ਆਪਾਂ ਨੂੰ ਕੀ ਕਰਨਾ ਪੈਂਦਾ? ਆਪਾਂ ਨੂੰ ਡੀਸਿਲਟੀਫਿਕੇਸ਼ਨ ਕਰਨੀ ਪੈਂਦੀ ਆ। ਡੀਸਿਲਟੀਫਿਕੇਸ਼ਨ ਦਾ ਮਤਲਬ ਕੀ ਹੁੰਦਾ? ਕਿ ਜਿਹੜੇ ਵੀ ਉਹ ਖਣਿਜ ਪਦਾਰਥ, ਰੇਤ ਜੰਮੀ ਹੋਈ ਹੈ ਆਪਣੀ ਨਦੀ ਦੇ ਵਿਚਕਾਰ, ਉਹਨੂੰ ਆਪਾਂ ਉੱਥੋਂ ਕੱਢ ਕੇ ਨਦੀ ਦੇ ਬੰਨਾਂ ਦੇ ਉੱਪਰ ਲਾ ਦਈਏ, ਜਿਸ ਦੇ ਨਾਲ ਨਾਲੇ ਤਾਂ ਨਦੀ ਦੀ ਵਾਟਰ ਹੋਲਡਿੰਗ ਕਪੈਸਿਟੀ ਬਣੀ ਰਹਿੰਦੀ ਹੈ ਤੇ ਨਾਲ ਇੱਕ ਫਾਇਦਾ ਹੋਰ ਹੁੰਦਾ ਕਿ ਨਦੀ ਆਪਣੇ ਰੇਤ ਨਾਲ ਆਪਣੀ ਬੰਨ ਮਜ਼ਬੂਤ ਕਰ ਲੈਂਦੀ ਆ। ਤੇ ਇਹ ਡੈਮਸ ਤੋਂ ਬਾਅਦ ਜਿਹੜਾ ਪਾਣੀ ਹੈ ਹੈਡਵਰਕਸ ਦੇ ਕੋਲ ਆ ਜਾਂਦਾ। ਹੈਡਵਰਕਸ ਦਾ ਮੇਨ ਕੰਮ ਕੀ ਹੁੰਦਾ? ਇਹ ਜਿਹੜਾ ਪਾਣੀ ਇਹਦੇ ਫਲੋ ਨੂੰ ਕੰਟਰੋਲ ਕਰਨਾ ਤੇ ਪਾਣੀ ਨੂੰ ਡਾਇਰੈਕਸ਼ਨ ਦੇਣੀ ਵੀ ਕਿੱਧਰ ਕਿੰਨਾ ਭੇਜਣਾ, ਕਿੱਧਰੋਂ ਕਿੰਨਾ ਰੋਕਣਾ। ਤਾਂ ਇਹਨਾਂ ਦਾ ਮੇਨ ਕੰਮ ਹੈ ਕਿ ਨਾ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਇੱਕ ਸਹੀ ਤਰੀਕੇ ਨਾਲ ਸੇਫਲੀ ਵਗਦਾ ਰਹੇ। ਤਿੰਨੇ ਨਦੀਆਂ ਦੇ ਕੈਚਮੈਂਟ ਏਰੀਆ ਅਤੇ ਪਹਾੜੀ ਇਲਾਕਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਬਾਰਿਸ਼ ਹੋਣ ਕਾਰਨ ਇਹ ਨਦੀਆਂ ਦੇ ਵਿੱਚ ਜਿਹੜਾ ਪਾਣੀ ਸੀ ਇਹਨਾਂ ਦੀ ਕੈਰਿੰਗ ਕਪੈਸਿਟੀ ਤੋਂ ਬਹੁਤ ਜ਼ਿਆਦਾ ਆ ਗਿਆ ਤੇ ਉੱਪਰੋਂ ਪੰਜਾਬ ਵਿੱਚ ਵੀ ਬਹੁਤ ਜ਼ਿਆਦਾ ਮੀਂਹ ਹੈ, ਜਿਸ ਕਾਰਨ ਕਿ ਪੰਜਾਬ ਨੂੰ ਇੰਨੇ ਜ਼ਿਆਦਾ ਖਤਰਨਾਕ ਹੜ੍ਹ ਦੇਖਣੇ ਪਏ। ਪਰ IMD ਨੇ ਪਹਿਲਾਂ ਹੀ ਕਾਫੀ ਟਾਈਮ ਪਹਿਲਾਂ ਹੀ ਵਾਰਨਿੰਗ ਵਾਰ-ਵਾਰ ਇਸ਼ੂ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਇਸ ਵਾਰ ਵੱਧ ਮੀਂਹ ਪੈਣ ਦੇ 126% ਚਾਂਸ ਨੇ, ਕਿ ਪੰਜਾਬ ਦੇ ਵਿੱਚ ਆਮ ਨਾਲੋਂ 126% ਮੀਂਹ ਵੱਧ ਪੈ ਜਾਂਦਾ। ਪਰ ਉਦੋਂ ਪਤਾ ਨਹੀਂ ਕਿਸ ਤਰ੍ਹਾਂ ਦੀ ਮਿਸਮੈਨੇਜਮੈਂਟ ਹੋਈ ਕਿ ਰਹਿੰਦੇ ਸਮੇਂ ਤੇ ਸਹੀ ਫੈਸਲੇ ਨਹੀਂ ਲਏ ਗਏ, ਜਿਸ ਕਰਕੇ ਜਿਹੜਾ ਆਪਾਂ ਨੁਕਸਾਨ ਕੰਟਰੋਲ ਕਰ ਸਕਦੇ ਸੀ ਉਹ ਆਪਾਂ ਕੰਟਰੋਲ ਨਹੀਂ ਕਰ ਪਾਏ, ਆਪਾਂ ਨੁਕਸਾਨ ਕੰਟਰੋਲ ਕਰਨ ਦੇ ਵਿੱਚ ਫੇਲ ਹੋ ਗਏ। ਤੇ ਇਕੱਲਾ ਬਾਰਿਸ਼ ਜਾਂ ਕਲਾਈਮੇਟ ਚੇਂਜ ਆਪਾਂ ਕਹਿ ਦਿੰਦੇ ਹਾਂ ਕਿ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ, ਮੀਂਹ ਜ਼ਿਆਦਾ ਪੈਣ ਲੱਗ ਗਏ, ਇਕੱਲਾ ਇਹੀ ਰੀਜ਼ਨ ਨਹੀਂ ਹੈਗਾ ਇਹ ਹੜ੍ਹਾਂ ਆਉਣ ਦਾ। ਇਹਦੇ ਵਿੱਚ ਮੈਨ ਮੇਡ ਐਰਰ ਤੇ ਫੇਲੀਅਰ ਦਾ ਵੀ ਇੱਕ ਬਹੁਤ ਵੱਡਾ ਹੱਥ ਹੈ, ਜਿਸ ਦੇ ਨਾਲ ਕਿ ਆਪਾਂ ਨੁਕਸਾਨ ਸੀ ਜਿਹੜਾ ਉਸਨੂੰ ਕੰਟਰੋਲ ਕਰ ਸਕਦੇ ਸੀਗੇ। ਨੁਕਸਾਨ ਹੋਣਾ ਭਾਵੇਂ ਸੰਭਵ ਸੀਗਾ, ਪਰ ਉਹ ਕੰਟਰੋਲ ਤਾਂ ਆਪਾਂ ਕਰ ਸਕਦੇ ਸੀ, ਆਪਾਂ ਕੰਟਰੋਲ ਵੀ ਨਹੀਂ ਕਰ ਸਕੇ। 2023 ਦੇ ਹੜ੍ਹਾਂ ਤੋਂ ਬਾਅਦ ਉਹਦੀ ਸਟੱਡੀ ਤੋਂ ਪਤਾ ਲੱਗਿਆ ਕਿ ਇਲੀਗਲ ਮਾਈਨਿੰਗ ਤੇ ਇਨਕਰੋਚਮੈਂਟਸ ਨੇ ਜਿਹੜਾ ਪਾਣੀ ਦਾ ਅਸਲ ਰਸਤਾ ਸੀ ਉਹ ਰਸਤਾ ਹੀ ਬਦਲਤਾ। ਬੰਦੇ ਨੇ ਆਪਣੇ ਫਾਇਦੇ ਲਈ ਦਰਿਆਵਾਂ ਦੇ ਵਿੱਚ ਇਲੀਗਲ ਮਾਈਨਿੰਗ ਕੀਤੀ, ਲੋਕਾਂ ਨੇ ਇਹਦੇ ਕੰਢਿਆਂ ਦੇ ਉੱਪਰ ਖੇਤੀਆਂ ਕੀਤੀਆਂ, ਜਿਸ ਕਾਰਨ ਜਿਹੜਾ ਪਾਣੀ ਦਾ ਅਸਲ ਲੰਘਣ ਦਾ ਰਸਤਾ ਸੀ ਉਹ ਰਸਤਾ ਹੀ ਬਦਲ ਗਿਆ। ਜਦੋਂ ਪਾਣੀ ਨੂੰ ਸਹੀ ਲੰਘਣ ਦਾ ਰਸਤਾ ਨਹੀਂ ਮਿਲਿਆ ਤੇ ਪਾਣੀ ਨੇ ਆਪਣਾ ਰਸਤਾ ਬਣਾਇਆ, ਜਿਸ ਕਰਕੇ ਉਹ ਰਿਹਾਇਸ਼ੀ ਏਰੀਆ 'ਚ ਵੀ ਪਹੁੰਚਿਆ ਫਸਲੀ ਜ਼ਮੀਨਾਂ ਦੇ ਵਿੱਚ ਵੀ ਪਹੁੰਚਿਆ, ਜਿਹਦਾ ਨੁਕਸਾਨ ਕਿ ਆਪਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਦੇਖਣ ਨੂੰ ਮਿਲਿਆ। ਤੇ ਪਤਾ ਲੱਗਿਆ ਕਿ ਜਿਹੜੇ ਬੰਨ੍ਹ ਨੇ ਨਦੀਆਂ ਦੇ, ਇਹਨਾਂ ਦੀ ਕਦੇ ਮੁਰੰਮਤ ਹੀ ਨਹੀਂ ਹੋਈ ਹੈਗੀ। ਡਰੇਨੇਜ ਚੈਨਲ ਹੋ ਗਏ, ਨਦੀਆਂ ਨਾਲੇ, ਉਹਨਾਂ ਦੀ ਸਫਾਈ ਨਹੀਂ ਕਰਾਈ ਗਈ ਹੈਗੀ। ਤੇ ਇੱਕ ਗੱਲ ਹੋਰ ਸਾਹਮਣੇ ਆਈ, ਜਿਹੜੇ ਬਰਸਾਤੀ ਚੋਏ ਬਣੇ ਹੋਏ ਸੀਗੇ, ਕਿਸਾਨਾਂ ਨੇ ਕੀ ਕਰਿਆ, ਉਹਨੂੰ ਵਾਹ ਵਾਹ ਕੇ ਆਪਣੀ ਜ਼ਮੀਨ ਦੇ ਵਿੱਚ ਹੀ ਰਲਾ ਲਿਆ। ਉਹ ਬਰਸਾਤੀ ਚੋਏ ਐਵੇਂ ਦੇ ਹਾਲਾਤਾਂ ਵਾਸਤੇ ਹੀ ਬਣਾਏ ਹੋਏ ਸੀਗੇ ਕਿ ਅਗਰ ਹੱਦੋਂ ਵੱਧ ਪਾਣੀ ਆ ਜੇ ਤਾਂ ਚੋਏ ਦੇ ਵਿੱਚ ਦੀ ਪਾਣੀ ਕੱਢਿਆ ਜਾ ਸਕੇ ਤੇ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਬਚਾਅ ਹੋ ਸਕੇ। ਪਰ ਜਦੋਂ ਆਪਾਂ ਉਹ ਏਰੀਆ ਹੀ ਫਸਲੀ ਇਲਾਕੇ ਹੀ ਬਣਾ ਲਿਆ ਉਹਨੂੰ, ਤਾਂ ਫਿਰ ਪਾਣੀ ਸਾਰੇ ਕਿਤੇ ਹੀ ਫੈਲ ਗਿਆ ਤੇ ਜਿਸ ਕਾਰਨ ਨੁਕਸਾਨ ਦੁੱਗਣਾ ਤਿੱਗਣਾ ਵੱਧ ਹੋਇਆ। ਇਹ ਸਾਰੇ illegal mining, illegal agriculture activities, ਹੋਰ ਬਹੁਤ ਸਾਰੇ ਇਨਸਾਨੀ ਕਾਰਨਾਂ ਕਰਕੇ ਜਿਹੜਾ ਪਾਣੀ ਨੂੰ ਆਪਦੇ ਲੰਘਣ ਲਈ ਸਹੀ ਰਸਤਾ ਸੀ, ਉਹ ਮਿਲਿਆ ਹੀ ਨਹੀਂ। ਪੰਜਾਬ ਸਰਕਾਰ ਨੇ 117 ਕਰੋੜ ਦਾ ਫੰਡ ਵੀ ਜਾਰੀ ਕੀਤਾ ਸੀ ਤਾਂ ਕਿ 2008 ਕਿਲੋਮੀਟਰ ਲੰਬੇ ਧੂਸੀ ਬੰਦ ਨੂੰ ਤਕੜਾ ਕੀਤਾ ਜਾ ਸਕੇ ਅਤੇ ਡਰੇਨੇਜ ਚੈਨਲ ਨੇ, ਸੂਇਆਂ ਦੀ ਤੇ ਨਾਲਿਆਂ ਦੀ ਸਫਾਈ ਕਰੀ ਜਾ ਸਕੇ। ਪਰ ਇਹ ਫੈਸਲਾ ਇੰਨੀ ਲੇਟ ਲਿਆ ਗਿਆ ਕਿ ਇਹ ਵਰਕ ਕਰਨ ਲਈ ਟਾਈਮ ਪੀਰੀਅਡ ਹੀ ਬਹੁਤ ਘੱਟ ਸੀਗਾ ਕਿ ਉਸ ਤੋਂ ਪਹਿਲਾਂ ਹੀ ਹੜ੍ਹ ਆ ਗਏ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸੁੱਚਾ ਸਿੰਘ ਦਾ ਕਹਿਣਾ ਹੈ ਕਿ ਸਾਡੇ ਕੋਲੇ ਮਾਸਟਰ ਪਲਾਨ ਹੋਣ ਦੇ ਬਾਵਜੂਦ ਵੀ ਅਸੀਂ ਜਿਹੜਾ ਹੜ੍ਹਾਂ ਤੋਂ ਨੁਕਸਾਨ ਹੋਣਾ ਸੀ, ਉਹਨੂੰ ਘੱਟ ਨਹੀਂ ਕਰ ਪਾਏ। ਪੋਲੀਟੀਕਲ ਨਿਗਲੈਕਟ ਅਤੇ ਇਹਨਾਂ ਨਦੀਆਂ ਦੇ ਕਮਜ਼ੋਰ ਬੰਨਾਂ ਨੇ ਨੁਕਸਾਨ ਵਿੱਚ ਵਾਧਾ ਹੋਣ ਦੇ ਵਿੱਚ ਇੱਕ ਬਹੁਤ ਹੀ ਅਹਿਮ ਭੂਮਿਕਾ ਨਿਭਾਈ ਆ। ਇਹ ਜਿਹੜੇ ਆਪਾਂ ਨੂੰ ਬੰਨ੍ਹ ਟੁੱਟਣ ਦੀਆਂ ਇੰਨੀਆਂ ਜ਼ਿਆਦਾ ਖਬਰਾਂ ਆਈਆਂ ਨੇ, ਉਸ ਦੇ ਵਿੱਚ ਸਭ ਤੋਂ ਵੱਡੇ ਰੀਜ਼ਨ ਇਲੀਗਲ ਮਾਈਨਿੰਗ ਅਤੇ ਇਲੀਗਲ ਐਗਰੀਕਲਚਰਲ ਪ੍ਰੈਕਟਿਸਿਸ ਦਾ ਹੈ। ਹਿਮਾਚਲ ਵਿੱਚ ਕੰਸਟਰਕਸ਼ਨ ਬਹੁਤ ਜ਼ਿਆਦਾ ਹੋਣ ਕਰਕੇ, ਦਰਖਤਾਂ ਦਾ ਕੱਟੇ ਜਾਣ ਕਰਕੇ, ਜਿਸ ਕਰਕੇ ਕਿ ਕਲਾਈਮੇਟ ਚੇਂਜ ਆ ਰਿਹਾ ਹੈ, ਜਿਸ ਕਾਰਨ ਕਿ ਇਹਨਾਂ ਬਾਰਿਸ਼ਾਂ ਦਾ, ਇਹਨਾਂ ਮੌਨਸੂਨਾਂ ਦਾ ਪਹਿਲਾਂ ਪ੍ਰੈਡਿਕਸ਼ਨ ਕਰਨੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਹੈ ਕਿ ਕਿੰਨਾ ਮੀਂਹ ਆਊਗਾ ਤੇ ਕਦੋਂ ਆਊਗਾ। ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਮ ਨਾਲੋਂ ਜ਼ਿਆਦਾ ਮੀਂਹ ਰਿਕਾਰਡ ਵੀ ਕਰਿਆ ਗਿਆ। ਜਦੋਂ ਮੈਂ ਰਿਸਰਚ ਕਰ ਰਿਹਾ ਸੀ, ਮੈਨੂੰ ਪਤਾ ਲੱਗਿਆ ਕਿ ਇਹਨਾਂ ਮੌਨਸੂਨ ਤੋਂ ਸਿਰਫ 17 ਦਿਨ ਪਹਿਲਾਂ 5 ਜੂਨ ਨੂੰ ਪੰਜਾਬ ਸਰਕਾਰ ਦੀ ਮੀਟਿੰਗ ਹੋਈ ਸੀ ਕਿ ਇਹਨਾਂ ਮੌਨਸੂਨ ਦੇ ਨਾਲ ਕਿਵੇਂ ਆਪਾਂ ਨਜਿੱਠਣਾ ਹੈ, ਕਿ ਜੇ ਹੜ੍ਹ ਵਰਗੇ ਹਾਲਾਤ ਹੁੰਦੇ ਨੇ ਤਾਂ ਆਪਾਂ ਨੇ ਕੀ ਕਰਨਾ ਹੈ। ਤੇ ਪਰ ਇਹਨਾਂ 17 ਦਿਨਾਂ ਦੇ ਵਿੱਚ ਕੋਈ ਖਾਸ ਤਿਆਰੀ ਨਹੀਂ ਹੋ ਸਕੀ ਤੇ 22 ਜੂਨ ਨੂੰ ਸਾਊਥ ਵੈਸਟ ਮੌਨਸੂਨ ਨੇ ਆਪਣਾ ਕਹਿਰ ਦਿਖਾਉਣਾ ਸ਼ੁਰੂ ਕਰਤਾ ਸੀਗਾ ਤੇ ਤੇਜ਼ ਬਾਰਿਸ਼ਾਂ ਸ਼ੁਰੂ ਹੋ ਗਈਆਂ ਸੀ। ਤੇ ਇਸ ਵੀਡੀਓ ਤੋਂ ਸਾਨੂੰ ਪਤਾ ਲੱਗਿਆ ਕਿ ਕਲਾਈਮੇਟ ਚੇਂਜ ਨੇ ਕਿੰਨਾ ਜ਼ਿਆਦਾ ਅਸਰ ਪਾਇਆ ਕਿ ਪੰਜਾਬ ਦੇ ਵਿੱਚ ਪਿਛਲੇ 6 ਸਾਲਾਂ ਦੇ ਵਿੱਚ ਹੀ ਤੇ ਤਿੰਨ ਵਾਰੀ ਹੜ੍ਹ ਆ ਗਏ। ਅੱਗੇ ਆਪਾਂ ਇਹੀ ਅਰਦਾਸ ਕਰਾਂਗੇ ਕਿ ਪੰਜਾਬ ਨੂੰ ਐਵੇਂ ਦੇ ਦਿਨ ਕਦੇ ਵੀ ਨਾ ਦੇਖਣੇ ਪੈਣ।